SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਸੋਸ਼ਲ ਮੀਡੀਆ ਤੇ ਜੋ ਇੰਨਾ ਵਾਇਰਲ ਹੋ ਰਿਹਾ ਹੈ ਕਿ ਪੁਰਾਣੀ ਕਾਰ ਤੇ ਟੈਕਸ ਦੇਣਾ ਪਵੇਗਾ ਅਤੇ ਪੌਪਕੌਰਨ ਤੇ ਅਠਾਰਾਂ ਪਰਸੈਂਟ G S T ਦੇਣਾ ਪਵੇਗਾ, ਇਸ ਵਿੱਚ ਕਿੰਨੀ ਕੁ ਸੱਚਾਈ ਹੈ ਅਤੇ ਕਿੰਨਾ ਕੁ ਝੂਠ, ਅੱਜ ਦੀ ਵੀਡੀਓ ਵਿੱਚ ਡਿਸਕਸ ਕਰਾਂਗੇ। ਜੇਕਰ ਤੁਸੀਂ ਵੀ ਇਹ ਗੱਲਾਂ ਨੂੰ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤਾਂ ਦੋਸਤੋ, ਤੁਸੀਂ ਕਿਤੇ ਨਾ ਕਿਤੇ Nirmla Sitaraman, ਜੋ ਕਿ ਆਪਣੇ ਦੇਸ਼ ਦੀ ਵਿੱਤ ਮੰਤਰੀ ਹੈ, ਉਹਨਾਂ ਦੀ ਕਲਿੱਪ ਦੇਖੀ ਹੋਵੇਗੀ। ਜੇਕਰ ਕਲਿੱਪ ਨਹੀਂ ਦੇਖੀ ਤਾਂ popcorn tax ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਹੋਵੇਗਾ। ਤਾਂ ਦੋਸਤੋ, ਇਸ ਕਲਿੱਪ ਵਿੱਚ Nirmla Sitaraman ਦਾ ਇੱਕ ਬਿਆਨ ਹੈ, ਜਿਸ ਵਿੱਚ G S T ਦਾ ਜ਼ਿਕਰ ਕਰਦੇ ਹੋਏ Nirmla Sitaraman ਕਹਿ ਰਹੀ ਹੈ ਕਿ ਜੇਕਰ ਕੋਈ ਪੁਰਾਣੀ ਕਾਰ ਵੇਚਦਾ ਹੈ ਤਾਂ ਉਸ ਉੱਪਰ ਅਠਾਰਾਂ ਪਰਸੈਂਟ G S T ਦੇਣਾ ਪਵੇਗਾ।
It is on that margin, the value, the margin value between purchased price and resale price. बारह लाख में खरीदा, नौ लाख में बेच रहे हैं सेकेंड हैंड यूज्ड व्हीकल के नाम पर। On the margin is only this eighteen percent is being put, as would be for any used car.
ਮੰਨ ਲਓ ਕਿ ਕੋਈ ਕਾਰ ਬਾਰਾਂ ਲੱਖ ਰੁਪਏ ਦੀ ਹੈ ਤਾਂ ਉਸ ਨੂੰ ਸੈਕਿੰਡ ਹੈਂਡ ਦੇ ਤੌਰ ਤੇ ਨੌ ਲੱਖ ਦੀ ਵੇਚੀ ਜਾਂਦੀ ਹੈ, ਤਾਂ ਉਸ ਉੱਪਰ ਅਠਾਰਾਂ ਪਰਸੈਂਟ G S T ਲੱਗੇਗਾ ਅਤੇ ਪੌਪਕੌਰਨ ਤੇ ਵੀ ਟੈਕਸ ਜੋ ਲੱਗਿਆ ਹੈ। ਤਾਂ ਇਹ ਵੀਡੀਓ ਇੰਨੀ ਵਾਇਰਲ ਹੋ ਗਈ ਕਿ Nirmla Sitaraman ਤੱਕ ਪਹੁੰਚ ਗਈ। ਤਾਂ Nirmla Sitaraman ਨੇ ਇਸ ਉੱਪਰ ਚਿੰਤਾ ਜਤਾਉਂਦੇ ਹੋਏ ਕਿਹਾ ਕਿ ਇਹ ਵੀਡੀਓ ਗਲਤ ਤਰੀਕੇ ਨਾਲ ਪੇਸ਼ ਕੀਤੀ ਜਾ ਰਹੀ ਹੈ। ਫਿਰ Nirmla Sitaraman ਨੇ ਕਲੈਰੀਫਿਕੇਸ਼ਨ ਦਿੱਤਾ ਕਿ ਇਹ ਸੱਚ ਕੀ ਹੈ।
पुराने ईवी व्हीकल्स खरीदने का विषय ही आया है। We want to promote E V. G S T Council is in favor of E V. Nobody is stopping people from buying E V. मगर यूज्ड ईवी खरीदने के समय एक व्यक्ति दूसरे व्यक्ति को सेल करेगा तो कोई नहीं है।
ਤਾਂ ਉਸ ਵਿੱਚ ਦੱਸਿਆ ਕਿ ਜੇਕਰ ਕੋਈ ਸੈਕਿੰਡ ਹੈਂਡ ਕਾਰ ਵੇਚਦਾ ਹੈ ਤਾਂ ਉਸ ਨੂੰ ਕੋਈ ਟੈਕਸ ਨਹੀਂ ਦੇਣਾ ਪਵੇਗਾ ਅਤੇ ਜੇਕਰ ਕੋਈ ਅੱਗੇ ਪਰਸਨ ਖਰੀਦਦਾ ਹੈ ਤਾਂ ਉਸ ਨੂੰ ਵੀ ਟੈਕਸ ਨਹੀਂ ਦੇਣਾ ਪਵੇਗਾ। ਜਿਵੇਂ ਕਿ ਇੱਕ ਪਰਸਨ ਦੂਜੇ ਪਰਸਨ ਨੂੰ ਕਾਰ ਵੇਚਦਾ ਹੈ ਤਾਂ ਉਹਨਾਂ ਨੂੰ ਕੋਈ ਟੈਕਸ ਨਹੀਂ ਦੇਣਾ ਪਵੇਗਾ। ਪਰ ਜੇਕਰ ਇੱਕ ਪਰਸਨ ਕਿਸੇ ਡੀਲਰ ਨੂੰ ਕਾਰ ਵੇਚਦਾ ਹੈ ਅਤੇ ਡੀਲਰ ਫਿਰ ਕਿਸੇ ਪਰਸਨ ਨੂੰ ਕਾਰ ਵੇਚਦਾ, ਤਾਂ ਉਸ ਉੱਪਰ ਅਠਾਰਾਂ ਪਰਸੈਂਟ G S T ਲੱਗੇਗਾ, ਜੋ ਟੈਕਸ ਡੀਲਰ ਨੂੰ ਭਰਨਾ ਪਵੇਗਾ। ਜੋ ਅਠਾਰਾਂ ਪਰਸੈਂਟ G S T ਹੈ ਉਹ ਡੀਲਰ ਦੇ ਉੱਪਰ ਲੱਗੇਗਾ, ਨਾ ਕਿ ਕਿਸੇ ਪਰਸਨ ਉੱਪਰ। ਅਤੇ ਨਾਲ ਹੀ ਪੌਪਕੌਰਨ ਵਾਲੀ ਜੋ ਗੱਲ ਫੈਲ ਰਹੀ ਹੈ ਉਸ ਉੱਪਰ ਵੀ ਕਲੈਰੀਫਿਕੇਸ਼ਨ ਦਿੱਤਾ। ਇਸ ਬਾਰੇ ਵਿੱਤ ਮੰਤਰੀ Nirmla Sitaraman ਨੇ ਦੱਸਿਆ ਕਿ ਪੌਪਕੌਰਨ ਨੂੰ ਤਿੰਨ ਕੈਟੇਗਰੀ ਵਿੱਚ ਵੰਡਿਆ ਗਿਆ ਹੈ ਅਤੇ ਤਿੰਨਾਂ ਉੱਪਰ ਅਲੱਗ-ਅਲੱਗ G S T ਲਗਾਇਆ ਗਿਆ ਹੈ।
ਪਹਿਲਾ ਨੰਬਰ ਪੰਜ ਪਰਸੈਂਟ G S T, ਜੋ ਨਮਕ ਵਾਲੇ ਹੁੰਦੇ ਹਨ ਅਤੇ ਉਹਨਾਂ ਨੂੰ ਪੈਕਿੰਗ ਤੋਂ ਇਲਾਵਾ ਦਿੱਤਾ ਜਾਂਦਾ ਹੈ, ਤਾਂ ਉਸ ਉੱਪਰ ਪੰਜ ਪਰਸੈਂਟ G S T ਹੈ। ਅਤੇ ਜੇਕਰ ਨਮਕ ਅਤੇ ਮਸਾਲੇ ਵਾਲੇ popcorn ਪੈਕ ਕਰਕੇ ਅਤੇ ਕੋਈ ਲੇਬਲ ਲਗਾ ਕੇ ਦਿੱਤੇ ਜਾਂਦੇ ਹਨ, ਤਾਂ ਉਹਨਾਂ ਉੱਪਰ ਬਾਰਾਂ ਪਰਸੈਂਟ G S T। ਅਤੇ ਮਾਰਕੀਟ ਵਿੱਚ ਇੱਕ ਅਲੱਗ ਫਲੇਵਰ ਦੇ popcorn ਆਉਂਦੇ ਹਨ, ਜਿਸ ਵਿੱਚ ਨਮਕ, ਮਸਾਲੇ ਅਤੇ ਕਈ ਪ੍ਰਕਾਰ ਦੇ ਫਲੇਵਰ, ਜਿਵੇਂ ਮਿੱਠਾ, ਚੋਕਲੇਟੀ ਫਲੇਵਰ, ਇਸ ਉੱਪਰ ਅਠਾਰਾਂ ਪਰਸੈਂਟ G S T ਲੱਗੇਗਾ। ਤਾਂ ਦੋਸਤੋ, ਇਹ ਸੀ ਸੋਸ਼ਲ ਮੀਡੀਆ ਉੱਪਰ ਜੋ ਟ੍ਰੈਂਡ ਕਰ ਰਿਹਾ ਸੀ hashtag popcorn, hashtag second hand car ਅਠਾਰਾਂ ਪਰਸੈਂਟ G S T। ਤਾਂ ਦੋਸਤੋ, ਉਮੀਦ ਹੈ ਕਿ ਤੁਹਾਨੂੰ ਨਵਾਂ G S T ਦੇ ਰੂਲ ਇਹ ਸਮਝ ਆਏ ਹੋਣਗੇ। ਤਾਂ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।